ਵਿਧਾਨ ਸਭਾ 'ਚ ਕਾਨੂੰਨ ਪਾਸ ਕਰਕੇ ਰਾਹਤ ਦਿਓ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਟੈਟ ਦੀ ਸ਼ਰਤ ਵਾਪਸ ਲਓ।
ਹਾਏ ਹਾਏ, ਹਾਏ ਹਾਏ।
ਟੈਟ ਦੀ ਸ਼ਰਤ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਹਾਲ ਕਰੋ, ਬਹਾਲ ਕਰੋ।
ਮੁਰਦਾਬਾਦ।
ਜਾਰੀ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਨਵੀਂ ਸਿੱਖਿਆ ਨੀਤੀ ਵਾਪਸ ਲਓ। ਜਾਰੀ ਕੀਤਾ ਟੈਟ ਦਾ ਪੱਤਰ।
ਹਾਏ, ਹਾਏ, ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਟੈਟ ਦੀ ਸ਼ਰਤ ਵਾਪਸ ਲਓ।
ਵਾਪਸ ਕਰੋ, ਵਾਪਸ ਕਰੋ।
ਕੇਂਦਰ ਸਰਕਾਰ ਹਾਏ ਹਾਏ।
ਹਾਏ ਹਾਏ, ਵਾਪਸ ਕਰੋ।
ਟੈਟ ਦੀ ਸ਼ਰਤ, ਖੁੱਲ੍ਹਾ ਖੁੱਲ੍ਹਾ ਗੋਲ ਤਰ੍ਹਾਂ ਕਰ ਲਓ ਮੇਰੇ ਵੀਰ, ਪਿੱਛੇ ਪਿੱਛੇ ਹੋ ਜਾਓ, ਕੋਈ ਕਾਹਲੀ ਨਾ ਕਰੋ। ਇੱਕ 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 ਦੋ ਭੈਣਾਂ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫੋਟੋ ਲਈ ਆਪਣੀ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਟੈਟ ਦੀ ਸ਼ਰਤ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਟੈਟ ਦੀ ਸ਼ਰਤ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
16% ਡੀਏ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੇਰਾ ਨਾਮ ਕੁਲਦੀਪ ਪੁਰਵਾਲ ਆ। ਅੱਜ ਸਮੂਹ ਜਥੇਬੰਦੀਆਂ ਜ਼ਿਲ੍ਹੇ ਦੇ ਵੱਲੋਂ ਜਿਹੜੇ ਅਧਿਆਪਕਾਂ ਦੇ ਉੱਤੇ ਟੈਟ ਦੀ ਸ਼ਰਤ ਥੋਪੀ ਗਈ ਹੈ, ਉਹਦੇ ਵਿਰੋਧ ਵਿੱਚ ਆਪਾਂ ਜਿਹੜਾ ਪੱਤਰ ਜਾਰੀ ਕੀਤਾ, ਉਹਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ 2011 ਤੋਂ ਜਿਹੜੇ ਪਹਿਲਾਂ ਨਿਯੁਕਤ ਅਧਿਆਪਕ ਨੇ, ਉਹਨਾਂ ਤੇ ਜਿਹੜਾ ਟੈਟ ਦੀ ਸ਼ਰਤ ਥੋਪੀ ਗਈ ਹੈ, ਉਹ ਵਾਪਸ ਲਈ ਜਾਵੇ, ਕਿਉਂਕਿ ਉਹ ਸਾਰੇ ਅਧਿਆਪਕ ਆਪਣੇ ਸਮੇਂ ਦੀਆਂ ਸ਼ਰਤਾਂ ਮੁਤਾਬਕ ਟੈਸਟ ਦੇ ਕੇ ਭਰਤੀ ਹੋਏ ਸੀ। ਇਸ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਨਾ ਬੰਦ ਕੀਤਾ ਜਾਏ। ਇਹ ਵੀ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਅਧਿਆਪਕਾਂ ਨੂੰ ਰਾਹਤ ਦੇਣ ਲਈ ਵਿਧਾਨ ਸਭਾ 'ਚ ਕਾਨੂੰਨ ਪਾਸ ਕਰੇ ਅਤੇ ਸੁਪਰੀਮ ਕੋਰਟ 'ਚ ਰਿਵਿਊ ਪਟੀਸ਼ਨ ਜਾਰੀ ਕਰੇ, ਜਿਹਦੇ ਨਾਲ ਜਿਹੜਾ ਅਧਿਆਪਕਾਂ ਦੇ ਵਿੱਚ ਜਿਹੜਾ ਇਹ ਦਹਿਸ਼ਤ ਪਾਈ ਜਾ ਰਹੀ ਹੈ ਵੀ ਉਹਨਾਂ ਨੂੰ 2 ਸਾਲ ਦੇ ਬਾਅਦ ਜਿਹੜਾ ਨੌਕਰੀ ਤੋਂ ਫਾਰਗ ਕਰ ਦੇਣਾ ਜਾਂ ਉਹਨਾਂ ਦੀ ਤਰੱਕੀ ਨਹੀਂ ਕਰਨੀ। ਇਸ ਕਰਕੇ ਇਸ ਟੈਟ ਦੀ ਸ਼ਰਤ ਨੂੰ ਜਿਹੜਾ ਵਾਪਸ ਲਿਆ ਜਾਏ ਤੇ ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਸਰਕਾਰ ਨੇ ਚੋਣਾਂ 'ਚ ਵਾਅਦਾ ਕੀਤਾ ਸੀ ਕਿ ਪੁਰਾਣੀ ਪੈਨਸ਼ਨ ਜਿਹੜੀ ਬਹਾਲ ਕਰਾਂਗੇ, ਉਹ ਅਜੇ ਤੱਕ ਬਹਾਲ ਨਹੀਂ ਕੀਤੀ, ਉਹ ਬਹਾਲ ਕੀਤੀ ਜਾਵੇ। 16% ਡੀਏ ਜਿਹੜਾ ਉਹ ਤੁਰੰਤ ਜਾਰੀ ਕੀਤਾ ਜਾਵੇ।
ਏਸੀਪੀ ਸਕੀਮ ਜਿਹੜੀ ਹੈ 4 9 14, ਉਹ ਨਹੀਂ ਦਿੱਤੀ, ਕੱਟੇ ਭੱਤੇ ਜਿਹੜੇ ਉਹ ਨਹੀਂ ਬਹਾਲ ਕੀਤੇ। ਇਸ ਤਰ੍ਹਾਂ ਬਹੁਤ ਸਾਰੀਆਂ ਅਧਿਆਪਕਾਂ ਦੇ ਮਸਲੇ ਆ, ਉਹਨਾਂ ਨੂੰ ਸਰਕਾਰ ਗੱਲਬਾਤ ਰਾਹੀਂ ਹੱਲ ਕਰੇ। ਜੇਕਰ ਇਹ ਹੱਲ ਨਾ ਕੀਤਾ ਤਾਂ 22 ਫਰਵਰੀ ਨੂੰ ਪੰਜਾਬ ਦੀਆਂ ਸਮੂਹ ਅਧਿਆਪਕ ਜਥੇਬੰਦੀਆਂ ਸਿੱਖਿਆ ਮੰਤਰੀ ਦੇ ਹਲਕੇ ਅਨੰਦਪੁਰ ਸਾਹਿਬ 'ਚ ਵੱਡਾ ਪ੍ਰਦਰਸ਼ਨ ਕਰਨਗੀਆਂ।
ਰਾਜਦੀਪ ਕੌਰ, ਈਟੀਟੀ ਯੂਨੀਅਨ ਵਿੱਚ ਸ਼ਾਮਲ ਹਾਂ। 2006 ਤੋਂ ਸਰ ਸਾਡੀ ਭਰਤੀ ਸੀ। 2006 ਵਿੱਚ ਜਿਹੜੇ ਟੈਸਟ ਹੋਏ ਸਨ ਜਾਂ ਬੀਐਡ ਵਿੱਚ ਟੈਸਟ ਹੁੰਦੇ ਸਨ, ਉਹ ਟੈਸਟਾਂ ਨੂੰ ਪਾਸ ਕਰਕੇ, ਹਾਈ ਰੈਂਕ ਤੇ ਮੈਰਿਟ ਲੈ ਕੇ, ਅਸੀਂ ਸਾਰੀਆਂ ਯੋਗਤਾਵਾਂ ਪੂਰੀਆਂ ਕਰਕੇ ਫੇਰ ਹੀ ਟੀਚਰ ਕਮਿਊਨਿਟੀ ਵਿੱਚ ਆਏ ਹੋਏ ਹਾਂ। ਜੇ ਅੱਜ ਟੈਟ ਚਾਲੂ ਹੋਇਆ ਹੈ ਤੇ ਟੈਟ ਦੀ ਸ਼ਰਤ ਅੱਜ ਦੇ ਲੋਕਾਂ ਤੇ ਲਾਗੂ ਹੈ, ਪਰ ਉਸ ਟਾਈਮ ਦੀਆਂ ਯੋਗਤਾਵਾਂ ਅਨੁਸਾਰ ਜਦ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹਾਂ ਤੇ ਸਾਨੂੰ ਟੈਟ ਕਰਨ ਲਈ ਬਾਧਿਤ ਕਰਨਾ ਵੀ ਸਰਾਸਰ ਅਨਿਆਏ ਹੈ। ਸੁਪਰੀਮ ਕੋਰਟ, ਕੇਂਦਰ ਸਰਕਾਰ ਜਾਂ ਸਾਡੀ ਪੰਜਾਬ ਸਰਕਾਰ, ਇਹਨਾਂ ਸਾਰਿਆਂ ਨੂੰ ਗੌਰ ਕਰਨਾ ਚਾਹੀਦਾ ਹੈ ਕਿ ਜੇ ਇੱਕ ਟੀਚਰ ਤੇ ਤੁਸੀਂ ਇਹ ਟੈਸਟ ਲਗਾ ਰਹੇ ਹੋ ਤੇ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ ਜਾਂ ਤੁਹਾਡੇ ਜੱਜ ਨੇ ਜਾਂ ਤੁਹਾਡੀਆਂ ਹੋਰ ਪੁਲਿਸ ਅਕੈਡਮੀਆਂ ਨੇ, ਕੀ ਤੁਸੀਂ ਉਹਨਾਂ ਕੋਲੋਂ ਟੈਸਟ ਲਵੋਗੇ? ਕੀ ਇੱਕ ਜੱਜ ਦੁਬਾਰਾ ਲਾਅ ਦਾ ਟੈਸਟ ਦੇ ਸਕਦਾ ਹੈ? ਪਾਸ ਕਰੇਗਾ ਤੇ ਫਿਰ ਉਸ ਨੂੰ ਤੁਸੀਂ ਨੌਕਰੀ ਤੇ ਲਾਗੂ ਰੱਖ ਸਕਦੇ ਹੋ।
ਜਿੱਦਾਂ ਜੋ ਗੁਰਦਾਸਪੁਰ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਵਾ ਤੇ ਇੱਕ ਸਰਕਾਰ ਤੁਹਾਡੇ ਮੰਗਾਂ ਨਹੀਂ ਧਿਆਨ ਕਰਦੀ, ਤੁਹਾਡਾ ਅਗਲਾ ਸਟੈਪ ਕੀ ਹੋਏਗਾ?
22 ਤਰੀਕ ਨੂੰ।
22 ਤਰੀਕ ਨੂੰ।
ਸਾਡਾ ਅਗਲਾ ਸਟੈਪ ਹੈ ਕਿ 22 ਤਰੀਕ ਨੂੰ ਅਸੀਂ ਸਟੇਟ ਲੈਵਲ ਤੇ ਇਹ ਪ੍ਰੋਟੈਸਟ ਕਰਾਂਗੇ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ।
ਜੇ ਉਸ ਵੇਲੇ ਵੀ ਸਰਕਾਰ ਨਹੀਂ ਜਾਗੀ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਏਗਾ ਤੇ ਲਗਾਤਾਰ ਹੀ ਚੱਲੇਗਾ।